ਸੂਬੇ ਦੇ ਬਿਜਲੀ ਢਾਂਚੇ ਦੀ ਕੁਸ਼ਲਤਾ ਅਤੇ ਕਾਰਗੁਜ਼ਾਰੀ ਨੂੰ ਵਧਾਉਣ ਲਈ ਪੰਜਾਬ ਸਰਕਾਰ ਨੇ ਪ੍ਰਾਈਵੇਟ ਪਲਾਂਟ ਖਰੀਦ ਕੇ ਇਤਿਹਾਸ ਰਚਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਇੱਕ ਹਜ਼ਾਰ ਅੱਸੀ ਕਰੋੜ ਰੁਪਏ ਦੀ ਲਾਗਤ ਨਾਲ ਪੰਜ ਸੌ ਚਾਲੀ ਮੈਗਾਵਾਟ ਜੀਵੀਕੇ ਪਾਵਰ ਦੀ ਮਲਕੀਅਤ ਵਾਲੇ ਗੋਇੰਦਵਾਲ ਪਾਵਰ ਪਲਾਂਟ ਨੂੰ ਖਰੀਦ ਕੇ ਸਫਲਤਾ ਦੀ ਨਵੀਂ ਕਹਾਣੀ ਲਿਖੀ। ਇਸ ਦੇ ਨਾਲ ਹੀ ਇਸ ਪਲਾਂਟ ਦਾ ਨਾਮ ਬਦਲ ਕੇ ਤੀਜੇ ਗੁਰੂ ਸਾਹਿਬ ਦੇ ਨਾਮ ਉੱਤੇ ਸ੍ਰੀ ਗੁਰੂ ਅਮਰਦਾਸ ਥਰਮਲ ਪਾਵਰ ਪਲਾਂਟ ਰੱਖਿਆ ਗਿਆ। ਇਸ ਥਰਮਲ ਪਲਾਂਟ ਦੀ ਸਮਰੱਥਾ ਇਕਾਹਠ ਫੀਸਦੀ ਸੀ, ਜਦੋਂ ਕਿ ਪੰਜਾਬ ਸਰਕਾਰ ਵੱਲੋਂ ਖਰੀਦਣ ਤੋਂ ਪਹਿਲਾਂ ਇਸ ਵਿੱਚੋਂ ਸਿਰਫ ਚੌਂਤੀ ਫੀਸਦ ਤੱਕ ਦੀ ਹੀ ਵਰਤੋਂ ਹੁੰਦੀ ਸੀ।
ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਹੋਰ ਫਾਇਦਾ ਹੋਊਗਾ। ਕੋਲਾ ਆਪਣੇ ਕੋਲੇ ਆਮ ਹੈ, ਆਪਾਂ ਨੇ ਕੋਲੇ ਦੀ ਖਾਨ ਚਲਾ ਲਈ, ਕੋਲਾ ਆਪਣੇ ਕੋਲੇ ਆਮ ਹੈ, ਇਸੇ ਕਰਕੇ ਥਰਮਲ ਪਲਾਂਟ ਖਰੀਦ ਲਿਆ। ਹੁਣ ਤਿੰਨ ਆਪਣੇ ਹੋ ਗਏ, ਦੋ ਨੇ ਪ੍ਰਾਈਵੇਟ। ਇਹਨਾਂ ਦੋਨਾਂ ਨੂੰ ਵੀ ਕਿਹਾ ਹੋਇਆ ਵੀ ਜੇ ਕਦੇ ਹੋਵੇ ਮੂਡ ਦੱਸਿਓ, ਖਰੀਦ ਲਾਂਗੇ। ਪਹਿਲੀ ਵਾਰ ਹੋਇਆ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ, ਕਿਉਂਕਿ ਨੀਅਤ ਸਾਫ਼ ਹੈ।
ਕੀ ਫਾਇਦੇ, ਕੀ ਨੁਕਸਾਨ ਆਮ ਲੋਕਾਂ ਨੂੰ, ਇੰਡਸਟਰੀ ਦੇ ਪਰਪਸ ਤੋਂ ਥੋੜ੍ਹਾ?
ਜੀ, ਮੇਰਾ ਨਾਮ ਆਯੂਸ਼ ਅਗਰਵਾਲ, ਮੈਂ ਸਟੇਟ ਸੈਕਟਰੀ ਹਾਂ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦਾ। ਮੋਦੀ ਸਰਕਾਰ ਨੇ ਤਿੰਨ ਨੌ ਦੋ ਹਜ਼ਾਰ ਪੱਚੀ ਲੇਟ ਨਾਈਟ ਦਸ ਘੰਟੇ ਦੀ ਜੀਐਸਟੀ ਕਾਉਂਸਲ ਦੀ ਮੀਟਿੰਗ ਕਰਾ ਕੇ, ਸਾਰੇ ਸਟੇਟਾਂ ਦੀ ਮਨਜ਼ੂਰੀ ਲੈ ਕੇ ਦੋ ਸਲੈਬ ਰੇਟ ਰੱਖੇ ਆ, ਪੰਜ ਤੇ ਅਠਾਰਾਂ ਪਰਸੈਂਟ, ਜਿਹੜੀ ਇੰਡਸਟਰੀ ਦੀ ਵੀ ਕਾਫੀ ਦੇਰ ਦੀ ਮੰਗ ਸੀਗੀ, ਟਰੇਡਰਸ ਦੀ ਵੀ ਸੀਗੀ ਕਿ ਸਲੈਬ ਰੇਟ ਬਹੁਤ ਜ਼ਿਆਦਾ ਹੈ, ਜਿਹਦੇ ਕਰਕੇ ਕੰਪਲਾਇੰਸ ਵੱਧਦੀ ਹੈ, ਆਈਟੀਸੀ ਲੈਣ 'ਚ ਦਿੱਕਤ ਆਉਂਦੀ ਹੈ, ਲੋਕਾਂ ਨੂੰ ਟੈਕਸ 'ਚ ਕਨਫਿਊਜ਼ਨ ਬੜੀ ਹੁੰਦੀ ਸੀਗੀ, ਜਿਹਦੇ ਕਰਕੇ ਅੰਡਰ ਬਿਲਿੰਗ, ਓਵਰ ਬਿਲਿੰਗ ਦਾ ਇਸ਼ੂ ਹੁੰਦਾ ਸੀਗਾ, ਜਿਹਨੂੰ ਆਪਾਂ ਕਹਿੰਦੇ ਕੱਚੇ ਪੱਕੇ ਦਾ ਹਿਸਾਬ ਕਿਤਾਬ। ਹੁਣ ਸਭ ਉਹ ਚੀਜ਼ ਹੈ ਹੀ ਨਹੀਂ ਹੈ, ਅੰਡਰ ਬਿਲਿੰਗ ਖਤਮ ਹੋ ਗਈ ਹੈ। ਟੋਟਲ ਦੋ ਸਲੈਬਾਂ ਚੋਂ ਇਹਨਾਂ ਨੇ ਇੱਕ ਸਲੈਬ, ਸਪੈਸ਼ਲ ਸਲੈਬ ਕੱਢੀ ਹੈ ਚਾਲੀ ਪਰਸੈਂਟ ਦੀ। ਚਾਲੀ ਪਰਸੈਂਟ ਦੇ ਸਲੈਬ 'ਚ ਪਾਇਆ ਇਹਨਾਂ ਨੇ ਮਹਿੰਗੀ ਗੱਡੀਆਂ। ਮਹਿੰਗੀ ਗੱਡੀਆਂ ਮਤਲਬ ਜਿਹੜੇ ਬਾਰਾਂ ਸੌ ਸੀਸੀ ਪੈਟਰੋਲ ਤੇ ਚਾਰ ਮੀਟਰ ਤੋਂ ਵੱਡੀ ਹੈ, ਪੰਦਰਾਂ ਸੌ ਸੀਸੀ ਡੀਜ਼ਲ ਤੇ ਚਾਰ ਮੀਟਰ ਤੋਂ ਵੱਡੀ। ਉਹਦੇ ਉੱਪਰ ਪਹਿਲਾਂ ਲੱਗਦਾ ਸੀਗਾ ਜੀ ਕੰਪਨਸੇਸ਼ਨ ਸੈਸ। ਕੰਪਨਸੇਸ਼ਨ ਸੈਸ ਸ਼ੁਰੂ ਕੀਤਾ ਸੀਗਾ ਦੋ ਹਜ਼ਾਰ ਸਤਾਰਾਂ 'ਚ ਪੰਜ ਸਾਲਾਂ ਵਾਸਤੇ, ਜਦੋਂ ਵੈਟ ਤੋਂ ਜੀਐਸਟੀ ਕਨਵਰਟ ਕੀਤੀ ਸੀਗੀ। ਸਟੇਟ ਨੇ ਕਿਹਾ ਸੀਗਾ ਕਿ ਸਾਨੂੰ ਰੈਵਨਿਊ ਲਾਸ ਹੁੰਦਾ, ਤਾਂ ਉਹਦੇ ਕੰਪਨਸੇਸ਼ਨ ਵਾਸਤੇ ਸ਼ੁਰੂ ਕੀਤਾ ਸੀਗਾ। ਦੋ ਹਜ਼ਾਰ ਬਾਈ 'ਚ ਚਾਰ ਸਾਲ ਵਾਸਤੇ ਹੋਰ ਐਕਸਟੈਂਡ ਕਰਤਾ, ਹੁਣ ਇਕੱਤੀ ਤਿੰਨ ਛੱਬੀ ਤੱਕ ਡੈਡਲਾਈਨ ਹੈ ਉਹਦੀ। ਜਿਨ੍ਹਾਂ ਚੀਜ਼ਾਂ ਦੇ ਉੱਪਰ ਕੰਪਨਸੇਸ਼ਨ ਸੈਸ ਦਾ ਲੋਨ ਚੱਲਦਾ ਹੈ ਹਲੇ, ਜਦੋਂ ਤੱਕ ਉਹ ਖਤਮ ਨਹੀਂ ਹੁੰਦਾ ਸੈਸ, ਤਾਂ ਤੱਕ ਬਾਈ ਸਤੰਬਰ ਤੱਕ ਇਹ ਚਾਲੀ ਪਰਸੈਂਟ ਉੱਤੇ ਐਪਲੀਕੇਬਲ ਨਹੀਂ ਹੋਣਾ, ਜਿਹਦੇ ਵਿੱਚ ਤੁਹਾਡਾ ਤੰਬਾਕੂ ਆ ਗਿਆ, ਤੁਹਾਡੀ ਜਰਦਾ ਆ ਗਿਆ, ਸਿਗਰਟ ਆ ਗਈਆਂ, ਆਪਣੇ ਜਿੰਨੇ ਵੀ ਚੂਇੰਗ ਵਾਲੇ ਟੋਬੈਕੋ ਵਾਲੇ ਜੇ ਨਸ਼ੇ ਪਦਾਰਥ ਹੈ ਨਾ, ਉਹ ਸਾਰੇ ਉਹ 'ਚ ਆ ਗਏ।
ਬਾਈ ਸਤੰਬਰ ਤੋਂ ਰੋਜ਼ਮਰਰਾ ਦੀਆਂ ਜ਼ਿੰਦਗੀਆਂ 'ਚ ਜਿਹੜੇ ਲੋਕਾਂ ਨਾਲ ਚੀਜ਼ਾਂ ਹੁੰਦੀਆਂ, ਜਿੱਦਾਂ ਤੁਸੀਂ ਸਮਾਨ ਲੈਂਦੇ ਹੋਵੋਗੇ, ਰਾਸ਼ਨ ਦਾ ਸਮਾਨ ਹੈ, ਰਾਸ਼ਨ ਦੇ ਸਮਾਨ 'ਚ ਟੈਕਸ ਘੱਟ ਗਿਆ, ਤੇਲ ਦੇ ਉੱਪਰ ਟੈਕਸ ਘੱਟ ਗਿਆ। ਤੁਸੀਂ ਆਮ ਤੌਰ 'ਤੇ ਕੋਈ ਰੋਟੀ ਲੈਂਦੇ ਹੋ, ਤੰਦੂਰੀ ਰੋਟੀ ਲੈਂਦੇ ਹੋ, ਕਿਸੇ ਕਿਸਮ ਦੀ ਇੰਡੀਅਨ ਬ੍ਰੈਡ ਲੈਂਦੇ ਹੋ, ਉਹ 'ਤੇ ਟੈਕਸ ਖਤਮ ਹੋ ਗਿਆ। ਪਨੀਰ ਦੇ ਉੱਪਰ ਟੈਕਸ ਘੱਟ ਗਿਆ। ਤੁਸੀਂ ਆਪਣਾ ਟੂਥਪੇਸਟ ਲੈਣ ਜਾਓਗੇ, ਕੋਈ ਟੋਇਲਟਰੀਜ਼ ਲੈਣ ਜਾਓਗੇ, ਉਹ 'ਤੇ ਟੈਕਸ ਘਟਾ ਕੇ ਪੰਜ ਪਰਸੈਂਟ ਕਰਤਾ। ਇਨ ਸ਼ੋਰਟ ਕਹਿਣ ਦਾ ਮਤਲਬ ਹੈ ਕਿ ਲੋਕਾਂ ਦੇ ਹੱਥ 'ਚ ਪੈਸਾ ਦੇ ਤਾ। ਜਿਹੜੀ ਇੰਡੀਅਨ ਇਕੋਨਮੀ, ਜਿਹੜਾ ਇਹਨਾਂ ਸਲੰਪ ਆਇਆ ਸੀਗਾ ਵਰਲਡ ਵਾਈਡ, ਇਹ ਸਰਕਾਰ ਦਾ ਬਹੁਤ ਵੱਡਾ ਸਟੈਪ ਹੈ ਇੱਕ ਕਿ ਸਲੰਪ ਤੋਂ ਰਿਵਾਈਵਲ ਦਾ ਲੈਣ ਦਾ। ਪੰਜਾਬ 'ਚ ਸਲੰਪ ਦੀ ਸਿਚੁਏਸ਼ਨ ਜ਼ਿਆਦਾ ਖਰਾਬ ਦੇਖੀ ਜਾਂਦੀ ਹੈ, ਕਿਉਂਕਿ ਜਿਹੜਾ ਇੱਧਰਲਾ ਸਟੇਟ ਗੌਰਮੈਂਟ ਹੈਗੀ ਹੈ, ਇੰਡਸਟਰੀ ਟਰੇਡਰ ਅਨੁਕੂਲ ਪਾਲਿਸੀਆਂ ਨਹੀਂ ਪ੍ਰੋਵਾਈਡ ਕਰ ਪਾ ਰਹੇ। ਲਾਅ ਐਂਡ ਆਰਡਰ ਦੇ ਖਰਾਬ ਹੋਣ ਕਰਕੇ ਇੱਥੇ Punjab ਦੀ ਇਮੇਜ ਇੰਨੀ ਖਰਾਬ ਹੋ ਰੱਖੀ ਹੈ ਕਿ ਪਚਾਸੀ ਪਰਸੈਂਟ ਜਿਹੜਾ ਟਰੇਡਰਸ ਤੇ ਇਨਵੈਸਟਰਸ, ਇੰਡਸਟਰੀ ਦੀ ਇਨਵੈਸਟਮੈਂਟ ਹੁੰਦੀ ਸੀਗੀ, ਇਹ ਸੈਂਟਰਲ ਗੌਰਮੈਂਟ ਵੀ ਮੰਨਦੀ ਹੈ ਕਿ ਪਚਾਸੀ ਪ੍ਰਤੀਸ਼ਤ ਇਨਵੈਸਟਮੈਂਟ ਪੰਜਾਬ 'ਚ ਘਟੀ ਹੈ। ਚਾਰ ਲੱਖ ਕਰੋੜ ਤੋਂ ਵੱਧ ਦਾ ਵਪਾਰ ਪੰਜਾਬ ਤੋਂ ਬਾਹਰ ਗਿਆ। ਦੂਜੇ ਸਟੇਟਾਂ ਦੇ ਸੀਐਮ, ਬਿਹਾਰ ਹੋ ਗਿਆ, ਮੱਧ ਪ੍ਰਦੇਸ਼ ਹੋ ਗਿਆ, ਹਰਿਆਣਾ, ਯੂਪੀ, ਇੱਧਰ ਆ ਕੇ ਆਪਣੀਆਂ ਨਵੀਂ ਨਵੀਂ ਸਹੂਲਤਾਂ ਦੇ ਕੇ ਵਪਾਰੀਆਂ ਨੂੰ ਲੁਭਾ ਕੇ ਉੱਥੇ ਲੈ ਗਏ ਆਪਣੇ ਕੋਲ। ਇਹ ਚੀਜ਼ ਸਾਫ਼-ਸਾਫ਼ ਦੇਖੀ ਜਾ ਸਕਦੀ ਹੈ ਕਿ ਇੰਡਸਟਰੀ ਤੇ ਵਪਾਰ ਦੀ ਗਰੋਥ ਦਾ ਰਸਤਾ ਹੈਗਾ। ਜੇ ਬਾਕੀ ਸਟੇਟਾਂ ਦੇ ਰਹੀਆਂ ਤਾਂ ਮਤਲਬ ਗਰੋਥ ਰਸਤਾ ਹੈਗਾ। ਇਹਦਾ ਮਤਲਬ ਕਿੱਥੇ ਆਪਣੀ ਸਟੇਟ ਕਿੱਥੇ ਬੈਕ ਫੁੱਟ ਤੇ ਆ ਜਾਂਦੀ, ਆਪਣੀ ਕਿੱਥੇ ਕਮੀ ਹੈ। ਉਸ ਚੀਜ਼ ਨੂੰ ਵੀ, ਇਕੋਨੋਮੀ ਨੂੰ ਚਲਾਉਣ ਵਾਸਤੇ ਵੀ ਇੱਕ ਸੈਂਟਰਲ ਦਾ ਜਿਹੜਾ ਸਟੈਪ ਹੈ ਜੀਐਸਟੀ ਘਟਾਉਣਾ, ਇਸ ਬਹੁਤ ਕਾਰਗਰ ਸਾਬਿਤ ਹੋਊਗਾ। ਲੇਕਿਨ ਮੇਨ ਇਸ਼ੂ ਆਊਗਾ ਬਾਈਸਾਈਕਲ ਇੰਡਸਟਰੀ ਨੂੰ ਤੇ ਕੱਪੜਾ ਵਪਾਰੀਆਂ ਨੂੰ। ਪੱਚੀ ਸੌ ਤੋਂ ਉੱਪਰ ਜਿਹੜਾ ਵੀ ਕੱਪੜਾ ਹੈ ਜਾਂ ਤੁਹਾਡਾ ਫੁੱਟਵੀਅਰ ਹੈ, ਉੱਥੇ ਤੁਹਾਨੂੰ ਅਠਾਰਾਂ ਪਰਸੈਂਟ ਟੈਕਸ ਪੈਂਦਾ, ਤਾਂ ਉਸ ਤੋਂ ਘੱਟ ਆਈ 'ਚ ਪੰਜ ਪਰਸੈਂਟ। ਇਹਦਾ ਮਤਲਬ ਤੁਸੀਂ ਉੱਪਰ ਤੇਰਾਂ ਪਰਸੈਂਟ ਵੱਧ ਟੈਕਸ ਦੇ ਰਹੇ ਹੋ। ਸਾਈਕਲ ਵਾਲਿਆਂ ਦਾ ਸਟੀਲ ਦਾ ਇਨਪੁਟ ਤਾਂ ਉਹੀ ਹੈ, ਅਠਾਰਾਂ ਪਰਸੈਂਟ ਦਾ ਇਨਪੁਟ ਆਉਣੀ ਹੈ, ਆਊਟਪੁੱਟ ਪੰਜ ਪਰਸੈਂਟ ਤੇ ਹੈ, ਉੱਥੇ ਤੇਰਾਂ ਪਰਸੈਂਟ ਦਾ ਇਨਵਰਟਿਡ ਡਿਊਟੀ ਦਾ ਗੈਪ ਆ ਜਾਂਦਾ। ਉਹ ਗੈਪ ਨੂੰ ਉੱਥੇ ਐਕਸੈਸ ਟੈਕਸ ਨਾਲ ਐਡਜਸਟ ਕਰਿਆ ਜਾ ਸਕਦਾ, ਪੇਪਰ ਵਰਕ ਨੂੰ ਖਤਮ ਕੀਤਾ ਜਾ ਸਕਦਾ। ਜਿਹੜਾ ਆਈਟੀਸੀ ਲੈਣਾ ਹੁੰਦਾ ਸੀਗਾ, ਜਿਹੜਾ ਪਹਿਲਾਂ ਦੋ ਦੋ ਤਿੰਨ ਤਿੰਨ ਮਹੀਨੇ ਰਿਫੰਡ ਨਹੀਂ ਆਉਂਦੇ ਸੀਗੇ, ਉਹ ਚੀਜ਼ ਨੂੰ ਖਤਮ ਕਰਕੇ ਡਾਇਰੈਕਟ ਪੋਰਟਲ ਤੇ ਕੀਤਾ ਜਾ ਸਕਦਾ। ਅਸੀਂ ਇਸ ਚੀਜ਼ ਦੀ ਸੁਜੈਸ਼ਨ ਵੀ ਸੈਂਟਰਲ ਗਵਰਨਮੈਂਟ ਨੂੰ ਭੇਜੀ ਹੈ ਕੱਲ੍ਹ। ਮੇਨ ਤਾਂ ਇਹ ਸਰਾਹਨੀਯੋਗ ਹੈ ਕਿ ਇਕਨੋਮੀ ਨੂੰ ਚਲਾਉਣ ਵਾਸਤੇ, ਲੋਕਾਂ 'ਚ ਪੈਸਾ ਲਿਆਉਣ ਵਾਸਤੇ, ਇਹ ਸੈਂਟਰਲ ਗਵਰਨਮੈਂਟ ਵੀ ਮੰਨਦੀ ਹੈ ਕਿ ਸਲੰਪ ਹੈਗਾ, ਤਾਂ ਇਹ ਸੈਲਫ ਕੰਜ਼ੰਪਸ਼ਨ ਇੰਕਰੀਜ਼ ਕਰਨ ਵਾਸਤੇ ਇੱਕ ਸਟੈਪ ਹੈ।
ਸੋ ਸਰ, ਕੁਝ ਚੀਜ਼ਾਂ ਤੇ ਟੈਕਸ ਘਟਾਇਆ ਵੀ ਹੈ, ਵਧਾਇਆ ਵੀ ਹੈ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਮਾਰਕੀਟ ਜਿਹੜੀ ਚੱਲੇਗੀ, ਅ, ਜਿਹੜੀ ਬਾਇੰਗ ਹੈ ਉਹ ਤੇਜ਼ ਹੋਏਗੀ। ਸੋ ਕੁਝ ਬਹੁਤ ਸਾਰੇ ਪ੍ਰੋਡਕਟ ਹੋਰ ਵੀ ਹੈ, ਜਿਵੇਂ ਇਲੈਕਟ੍ਰੋਨਿਕਸ ਪ੍ਰੋਡਕਟਸ ਹੈ, ਉਸ ਤੇ ਵੀ ਜਿਹੜਾ ਕੁਝ ਟੈਕਸ ਘਟਾਇਆ ਗਿਆ, ਜੋ ਕਿ ਆਮ ਆਦਮੀ ਦੀ ਜੇਬ ਤੋਂ ਕਿਤੇ ਨਾ ਕਿਤੇ ਬਾਹਰ ਸੀ ਹੁਣ ਤੱਕ, ਭਾਵੇਂ ਉਹ ਤਰਤਾਲੀ ਇੰਚ ਤੋਂ ਛੋ- ਅ, ਘੱਟ ਦੇ ਜਿਹੜੇ ਟੀਵੀ ਸੀਗੇ ਨੇ। ਸੋ ਲੱਗਦਾ ਕਿ ਅ, ਜਿਸ ਤਰ੍ਹਾਂ ਸਰਕਾਰ ਨੇ ਫੈਸਲਾ ਲਿਆ ਹੈ, ਸੋ ਇੱਕ ਪਾਸੇ ਫਾਇਦਾ ਵੀ ਹੋਵੇਗਾ ਤੇ ਜਿਹੜੀ ਐਮਐਸਐਮਈ ਹੈ ਉਹ ਵੀ ਥੋੜੀ ਬਹੁਤ ਬੂਸਟ ਹੋਵੇਗੀ ਇਸ ਨਾਲ।
ਜੀ ਬਿਲਕੁਲ ਹੈ। ਜਿਹੜਾ ਇਲੈਕਟ੍ਰੋਨਿਕਸ ਆਈਟਮ ਹੈ, ਹੁਣ ਸਾਰੀਆਂ ਅਠਾਰਾਂ ਪਰਸੈਂਟ ਤੇ ਆ ਗਈਆਂ। ਫਿਰ T V, fridge, washing machine, dish washer ਪਹਿਲਾਂ ਅਠਾਈ ਪਰਸੈਂਟ ਤੇ ਸੀਗੇ, ਹੁਣ ਅਠਾਰਾਂ ਤੇ ਕਰਤੇ। ਫਰਨੀਚਰ ਸਾਰੀ ਪਹਿਲਾਂ ਅਠਾਰਾਂ ਤੇ ਸੀਗੇ, ਹੁਣ ਵੀ ਅਠਾਰਾਂ ਤੇ ਹੀ ਹੈ। ਜੇ ਤੁਸੀਂ ਬੈਂਬੂਸ ਤੋਂ ਕੋਈ ਫਰਨੀਚਰ ਲੈਂਦੇ ਹੋ, ਉਹ ਤੁਹਾਡਾ ਘੱਟ ਕੇ ਪੰਜ ਪਰਸੈਂਟ ਤੇ ਆ ਗਿਆ। ਅਤੇ ਲੋਕਲ ਸਿਟੀਜ਼ਨ ਵਾਸਤੇ ਕੰਜ਼ੰਪਸ਼ਨ ਵੱਧ ਗਈ ਹੈ। ਸੈਲਫ ਰਿਲਾਇੰਟ ਦਾ ਇੱਕ ਆਤਮ ਨਿਰਭਰ ਭਾਰਤ ਦਾ ਇੱਕ ਵਧੀਆ ਸਟੈਪ ਹੈ ਇਹ। ਹੁਣ ਰਹੀ ਗੱਲ ਐਮਐਸਐਮਈ ਦੀ, ਐਮਐਸਐਮਈ ਦੀ ਲਾਗਤ ਵੀ ਘੱਟ ਗਈ ਹੈ, ਉਹਨਾਂ ਦਾ ਰਾਅ ਮਟੀਰੀਅਲ ਘੱਟ ਗਿਆ। ਬਹੁਤ ਚੀਜ਼ਾਂ ਦੇ ਉੱਪਰ ਟੈਕਸ ਜਿਹੜਾ ਸੀਗਾ, ਜਿਹੜਾ ਅਠਾਈ ਅਠਾਈ ਪਰਸੈਂਟ ਦਾ ਲੈਂਦੇ ਸੀਗੇ, ਬਾਰਾਂ ਬਾਰਾਂ ਪਰਸੈਂਟ ਲੈਂਦੇ ਸੀਗੇ, ਉਹ ਹੁਣ ਘੱਟ ਕੇ ਅਠਾਰਾਂ ਜਾਂ ਪੰਜ 'ਤੇ ਆ ਗਏ। ਤਾਂ ਉਹਨਾਂ ਦਾ ਇਨਪੁਟ ਟੈਕਸ ਜਿਹੜਾ ਹੈਗਾ ਤੇ ਉਹਦੀ ਕੋਸਟਿੰਗ ਘੱਟ ਗਈ ਹੈ, ਕੰਪਲਾਇੰਸ ਘੱਟ ਗਿਆ, ਕਿਉਂਕਿ ਸਿਰਫ ਦੋ ਹੀ ਸਲੈਬ ਰੇਟ ਰਹਿ ਗਏ ਆ, ਪੰਜ ਤੇ ਅਠਾਰਾਂ। ਲੋਕਾਂ ਨੂੰ ਰਿਟਰਨ ਭਰਨ 'ਚ ਈਜ਼ੀ ਹੈ ਤੇ ਜਿਹੜੇ ਅੰਡਰ ਬਿਲਿੰਗ ਕੰਮ ਹੁੰਦਾ ਸੀਗਾ ਉਹ ਖਤਮ ਹੋ ਕੇ ਲੋਕੀ ਹੁਣ ਪੱਕੇ 'ਚ ਆਉਣਗੇ।
ਸਰਕਾਰ ਨੂੰ ਵੀ ਰੈਵਨਿਊ ਹੋਊਗਾ ਤੇ
ਸਰਕਾਰ ਨੂੰ ਵੀ ਰੈਵਨਿਊ ਹੋਊਗਾ। ਸਰਕਾਰ ਨੇ ਹਲੇ ਇਹ ਚੀਜ਼ ਵੀ ਮੰਨੀ ਹੈ ਕਿ ਮੈਨੂੰ ਅਠਤਾਲੀ ਹਜ਼ਾਰ ਕਰੋੜ ਰੁਪਈਆ ਰੈਵਨਿਊ ਲਾਸ ਹੈਗਾ, ਲੇਕਿਨ ਸਰਕਾਰ ਨੇ ਉਸ ਚੀਜ਼ ਨੂੰ ਨਹੀਂ ਗਿਣਿਆ। ਉਹ ਉਸ ਚੀਜ਼ ਨੂੰ ਰੈਵਨਿਊ ਲਾਸ ਟਰਮ ਹੀ ਨਹੀਂ ਮੰਨਦੇ। ਉਹ ਕਹਿੰਦੇ ਲੇਕਿਨ ਸਾਨੂੰ ਇਕੋਨੋਮੀ ਨੂੰ ਚਲਾਉਣ ਵਾਸਤੇ ਜਦੋਂ ਕੰਜ਼ੰਪਸ਼ਨ ਵਧੂਗੀ, ਸਾਡਾ ਅਠਤਾਲੀ ਹਜ਼ਾਰ ਕਰੋੜ ਰੁਪਈਏ ਦੀ ਜਿਹੜਾ ਲਾਸ ਕਹਿੰਦੇ ਆਪਾਂ ਨੂੰ, ਇਹ ਪ੍ਰੋਫਿਟ 'ਚ ਕਨਵਰਟ ਹੋਊਗਾ।
ਸਰ, ਇੱਕ ਕੇਂਦਰ ਸਰਕਾਰ ਵੱਲੋਂ G S T two point zero ਦੀ ਸ਼ੁਰੂਆਤ ਕੀਤੀ ਗਈ ਹੈ। ਸੋ ਪਹਿਲਾਂ ਕਿਹਾ ਜਾ ਰਿਹਾ ਸੀਗਾ ਕਿ ਦੀਵਾਲੀ ਤੱਕ ਹੋਵੇਗਾ, ਪਰ ਹੁਣੇ ਤੋਂ ਉਹ ਕਹਿ ਰਹੇ ਬਾਈ ਸਤੰਬਰ ਤੋਂ ਇਹ ਜਿਹੜੀਆਂ ਤਜਵੀਜ਼ਾਂ ਨੇ ਲਾਗੂ ਕਰ ਦਿੱਤੀ ਜਾਣਗੀਆਂ। ਸੋ ਕਿਸ ਤਰ੍ਹਾਂ ਦਾ ਖਾਸ ਕਰਕੇ ਐਮਐਸਐਮਈ ਇੰਡਸਟਰੀ ਨੂੰ ਇਸ ਦਾ ਫਾਇਦਾ, ਨੁਕਸਾਨ, ਕਿਉਂਕਿ ਲੁਧਿਆਣਾ ਆਟੋ ਪਾਰਟਸ ਵੀ ਹੈ, ਸਾਈਕਲ ਪਾਰਟਸ ਵੀ ਹੈ ਤੇ ਟੈਕਸਟਾਈਲ ਇੰਡਸਟਰੀ ਵੀ ਹੈ, ਸੋ ਕੀ ਬੈਨੀਫਿਟਸ ਨੇ ਤੇ ਕੀ ਨੁਕਸਾਨ ਹੈ ਉਹਦੇ ਬਾਰੇ?
ਦੇਖੋ, ਜੀਐਸਟੀ ਦੇ ਪਹਿਲੀ ਤਾਂ ਜਦੋਂ ਆਪਾਂ ਗੱਲ ਕਰੀਏ, ਦੁਨੀਆ ਦੇ ਵਿੱਚ ਜਿੱਥੇ ਵੀ ਜੀਐਸਟੀ ਲੱਗਿਆ ਆ, ਉੱਥੇ ਇੱਕ ਜਾਂ ਦੋ ਸਲੈਬਸ ਹੀ ਨੇ। ਉਹ ਸਾਡੇ ਹੀ ਇੱਥੇ ਜਿਹੜਾ ਇਹਨਾਂ ਨੇ ਇਹ ਸਿਸਟਮ ਲਾਇਆ ਸੀ, ਇਹਨਾਂ ਨੇ ਤਿੰਨ ਚਾਰ ਸਲੈਬਸ ਬਣਾ ਤੀਆਂ ਸਾਡੀਆਂ, ਪੰਜ ਪਰਸੈਂਟ, ਬਾਰਾਂ ਪਰਸੈਂਟ, ਅਠਾਈ ਪਰਸੈਂਟ ਅਤੇ ਅਠਾਰਾਂ ਹੈ ਨਾ, ਪੰਦਰਾਂ ਪਰਸੈਂਟ। ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਕੰਪਲੀਕੇਟਡ ਕਰ ਦਿੱਤਾ ਗਿਆ ਸੀਗਾ। ਜਦੋਂ ਵੀ ਕੋਈ ਕੰਮ ਸਰਕਾਰ ਕਰਦੀ ਆ ਨਾ, ਉਹ ਉਹਦੇ ਵਿੱਚ ਈਜ਼ੀਨੈਸ ਕਰਨ ਦੀ ਬਜਾਏ ਕੰਪਲੀਕੇਟਡ ਕਰ ਦਿੱਤਾ ਜਾਂਦਾ। ਫਿਰ ਜਦੋਂ ਹੁਣ ਸਾਰੇ ਲੋਕਾਂ ਨੇ, ਅਸੀਂ ਸਰਕਾਰ ਨੂੰ ਅਪਰੋਚ ਕਰਦੇ ਸੀ ਵਾਰ ਤੋਂ ਵਾਰ ਵੀ ਤੁਸੀਂ ਇਹਨੂੰ ਥੋੜ੍ਹਾ ਜਿਹਾ ਸਰਲ ਕਰੋ, ਤਾਂ ਕਿ ਜਿਹੜੀਆਂ ਚੀਜ਼ਾਂ ਅਸੀਂ ਕਰ ਲੋਕ ਕਰਦੇ ਪਏ ਹਾਂ, ਸਾਡਾ ਉਹਦੇ ਵਿੱਚ ਬਹੁਤ ਨੁਕਸਾਨ ਹੋ ਰਹੇ ਨੇ। ਹੁਣ ਜਿੱਦਾਂ ਸਾਈਕਲ ਪਾਰਟ ਸਾਡਾ, ਅਸੀਂ ਮੇਨ ਡੀਲ ਕਰਦਾ ਸਾਈਕਲ ਐਂਡ ਆਟੋ ਪਾਰਟ ਦੇ ਵਿੱਚ। ਸਾਈਕਲ ਪਾਰਟ ਦੇ ਵਿੱਚ ਅਠਾਰਾਂ ਪਰਸੈਂਟ ਦੇ ਉੱਤੇ ਅਸੀਂ ਲੋਹਾ ਲੈ ਰਹੇ ਹਾਂ ਅਤੇ ਬਾਰਾਂ ਪਰਸੈਂਟ 'ਤੇ ਅਸੀਂ ਵੇਚਦੇ ਸੀ। ਔਰ ਉਹਦੇ ਵਿੱਚ ਕੀ ਹੁੰਦਾ ਸੀ ਵੀ ਛੇ ਪਰਸੈਂਟ ਦਾ ਡਿਫਰੈਂਸ ਸੀਗਾ, ਉਹ ਸਾਨੂੰ ਵਾਪਸ ਮਿਲਣਾ ਸੀ, ਮਿਲਦਾ ਸੀਗਾ, ਇਨਵਰਟਰ ਡਿਊਟੀ ਜਿਹੜੀ ਆਪਾਂ ਕਹਿੰਦੇ ਹਾਂ। ਹੁਣ ਇਹ ਚੀਜ਼ ਜਿਹੜੀ ਹੈ ਨਾ, ਇਹ ਹਮੇਸ਼ਾ ਕੰਪਲੀਕੇਸ਼ਨ ਵਾਲੀ ਚੀਜ਼ ਰਹਿੰਦੀ ਹੈ। ਇਹ ਇਹਦੇ ਨਾਲ ਕੀ ਹੈ ਕਿ ਤੁਹਾਨੂੰ ਜਦੋਂ ਬਿਜ਼ਨਸ ਕਰਨਾ ਆ, ਉਹਦੇ ਵਿੱਚ ਤੁਹਾਨੂੰ ਹਮੇਸ਼ਾ ਪ੍ਰੋਬਲਮ ਹੀ ਕ੍ਰੀਏਟ ਹੋਣੀ ਹੈ, ਕਿਉਂਕਿ ਤੁਸੀਂ ਮੇਰੇ ਪੇਪਰ ਦਾ ਦਾਖਲ ਕਰੋਗੇ ਜੀ, ਮੇਰਾ ਹੁਣ ਇੰਨਾ ਰਿਫੰਡ ਬਣਦਾ ਜੀ, ਇਹ ਦਿਓ। ਪਰ ਦੂਜੇ ਪਾਸੇ ਜਿਹੜੀ ਪ੍ਰੋਬਲਮ ਦੂਸਰੀ ਇਹ ਸੀਗੀ ਵੀ ਬਾਰਾਂ ਪਰਸੈਂਟ ਹੋਣ ਕਰਕੇ ਬਹੁਤ ਬੰਦੇ ਜਿਹੜੇ ਸੀਗੇ, ਉਹ ਵਿਦਆਊਟ ਬਿੱਲ ਦਾ ਵੀ ਕੰਮ ਕਰਦੇ ਸੀਗੇ, ਬਿਨਾਂ ਬਿੱਲ ਤੋਂ ਕੰਮ ਕਰਦੇ ਸੀ। ਤਾਂ ਉਹ ਇਹ ਕਹਿੰਦੇ ਸੀ ਵੀ ਜੀ ਬਾਰਾਂ ਪਰਸੈਂਟ ਹੈ ਜੀ ਤੇ ਹੈਗਾ ਆ, ਛੇ ਪਰਸੈਂਟ ਤੁਸੀਂ ਦੇ ਦਿਓ, ਛੇ ਪਰਸੈਂਟ ਦਾ ਸਾਨੂੰ ਫਾਇਦਾ ਹੋ ਜਾਊ ਅਤੇ ਛੇ ਪਰਸੈਂਟ ਦਾ ਤੁਹਾਨੂੰ ਫਾਇਦਾ ਹੋ ਜਾਊ, ਆਪਾਂ ਬਿਨਾਂ ਬਿੱਲ ਤੋਂ ਹੀ ਕੰਮ ਕਰ ਲਓ।
ਅਸੀਂ ਸਰਕਾਰ ਨੂੰ ਬੜੀ ਦੇਰ ਦੇ ਕਹਿੰਦੇ ਸੀ ਵੀ ਇਹਨਾਂ ਦੇ ਵਿੱਚ ਤੁਸੀਂ ਸੁਧਾਰ ਕਰੋ ਤਾਂ ਕਿ ਇਹ ਜਿਹੜਾ ਆਪਾਂ ਇੱਕ ਪੈਰਲਲ ਇਕੋਨਮੀ ਚੱਲਦੀ ਪਈ ਆ, ਇਹ ਖਤਮ ਹੋਵੇ, ਕਿਉਂਕਿ ਜੇ ਸਰਕਾਰ ਨੂੰ ਰੈਵਨਿਊ ਜਾਊਗਾ ਤੇ ਉਹੀ ਰੈਵਨਿਊ ਜਿਹੜਾ ਹੈਗਾ ਸਾਡੇ ਬੈਨੀਫਿਟ ਵਾਸਤੇ, ਲੋਕਾਂ ਦੇ ਬੈਨੀਫਿਟ ਵਾਸਤੇ ਉਹ ਜਿਹੜਾ ਹੈ ਪੈਸਾ ਖਰਚ ਕੀਤਾ ਜਾਏਗਾ, ਚਾਹੇ ਉਹ ਇਨਫਰਾਸਟਰਕਚਰ 'ਤੇ ਕੀਤਾ ਜਾਵੇ ਜਾਂ ਕੋਈ ਫੈਸਿਲਿਟੀਜ਼ ਜਿਹੜੀਆਂ ਸਰਕਾਰ ਨੇ ਦੇਣੀਆਂ ਹੁੰਦੀਆਂ ਲੋਕਾਂ ਨੂੰ ਉਹਦੇ 'ਤੇ। ਪਰ ਹੁਣ ਉਹਦੇ ਵਾਸਤੇ ਸਾਰੇ ਜਣੇ ਇਹ ਕਹਿ ਰਹੇ ਸੀ ਵੀ ਪੰਜ ਪਰਸੈਂਟ ਜੇ ਸਾਈਕਲ ਦੇ ਉੱਤੇ ਹੋ ਜਾਵੇ ਤੇ ਉਹਦੇ ਨਾਲ ਕੀ ਹੋਏਗਾ ਵੀ ਜਿਹੜਾ ਬਿਨਾਂ ਬਿੱਲ ਤੋਂ ਕੰਮ ਕਰਨ ਵਾਲੇ ਬੰਦੇ ਜਿਹੜੇ ਅੱਗੇ ਛੇ ਛੇ ਪਰਸੈਂਟ ਲੈ ਕੇ ਬਾਰਾਂ ਪਰਸੈਂਟ ਆਪਣੇ ਆਪ 'ਚ ਬਾਈਫਰਕੇਟ ਕਰ ਲੈਂਦੇ ਸੀਗੇ, ਹੁਣ ਪੰਜ ਪਰਸੈਂਟ ਹੋ ਜਾਏਗਾ ਤੇ ਉਹ ਉਹਦੇ 'ਚ ਇਹ ਚੀਜ਼ 'ਚ ਫਰਕ ਆ ਜਾਏਗਾ। ਪਰ ਇਹਦੇ ਨਾਲ ਨਾਲ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਆ, ਉਹ ਇਹ ਆਏਗੀ ਵੀ ਅੱਗੇ ਸਾਡਾ ਬਾਰਾਂ ਤੇ ਛੇ ਅਠਾਰਾਂ ਦੇ ਵਿੱਚ ਛੇ ਪਰਸੈਂਟ ਬਚਦਾ ਸੀ, ਹੁਣ ਅਠਾਰਾਂ ਦੇ ਪੰਜ ਦੇ ਵਿੱਚ ਤੇਰਾਂ ਪਰਸੈਂਟ ਬਚ ਜਾਏਗਾ। ਉਹ ਤੇਰਾਂ ਪਰਸੈਂਟ ਜਿਹੜਾ ਸਰਕਾਰ ਨੇ ਸਾਨੂੰ ਵਾਪਸ ਕਰਨਾ, ਉਹ ਵੀ ਜਿਹੜਾ ਇੱਕ ਬਹੁਤ ਵੱਡੀ ਪ੍ਰੋਬਲਮ ਹੋਏਗੀ, ਕਿਉਂਕਿ ਸਰਕਾਰੀ ਇੱਕ ਤਾਂ ਟਾਈਮ ਦੇ ਸਿਰ ਸਾਰ ਜਿਹੜਾ ਹੈਗਾ ਉਹ ਪੈਸਾ ਰਿਫੰਡ ਨਹੀਂ ਕੀਤਾ ਜਾਂਦਾ, ਬਹੁਤ ਟਾਈਮ ਲੱਗਦਾ ਉਹਨੂੰ। ਕਿਉਂਕਿ ਜਿੰਨੀ ਵੀ ਇੰਡਸਟਰੀ ਹੈਗੀ ਆ, ਜਿਹੜੀ ਐਮ ਐਸ ਸੀ ਸੈਕਟਰ ਹੈ ਜਾਂ ਸਮੋਲ ਸੈਕਟਰ ਹੈ ਜਾਂ ਜਿਹੜਾ ਮਾਈਕਰੋ ਸੈਕਟਰ ਹੈ, ਇਹ ਸਾਰੇ ਬੰਦੇ ਜਿਹੜੇ ਨੇ ਇਹ ਬੈਂਕਾਂ ਤੋਂ ਪੈਸੇ ਲੈ ਕੇ ਕੰਮ ਕਰਦੇ ਨੇ। ਚਾਹੇ ਉਹ ਤਾਂ ਵੱਡੀਆਂ ਕੰਪਨੀਆਂ ਵੀ ਹੈ ਵੀ ਉਹ ਵੀ ਬੈਂਕਾਂ ਤੋਂ ਕਰਦੀਆਂ, ਪਰ ਉਹਨਾਂ ਦੇ ਵਿੱਚ ਕਿਉਂਕਿ ਉਹਨਾਂ ਕੋਲ ਸਰਕੂਲੇਸ਼ਨ ਬਹੁਤ ਜ਼ਿਆਦਾ ਹੁੰਦੀ ਹੈ, ਛੋਟੇ ਬੰਦਿਆਂ ਦੀ ਸਰਕੂਲੇਸ਼ਨ ਘੱਟ ਹੁੰਦੀ ਹੈ, ਔਰ ਇਹਨਾਂ ਦਾ ਪੈਸਾ ਜਦੋਂ ਸਰਕਾਰ ਕੋਲ ਫਸ ਜਾਂਦਾ ਫਿਰ ਇਹਨਾਂ ਨੂੰ ਕੰਮ ਕਰਨਾ ਜਿਹੜਾ ਔਖਾ ਹੋ ਜਾਂਦਾ। ਇਸ ਕਰਕੇ ਅਸੀਂ ਪਿੱਛੇ ਜਦੋਂ ਜੀ ਐਸ ਟੀ ਦੀ ਮੀਟਿੰਗ ਹੋਈ ਸੀ, ਉਦੋਂ ਵਿੱਚ ਅਸੀਂ ਪ੍ਰੋਵੀਜ਼ਨ ਕਿਹਾ ਸੀ, ਸੁਜੈਸ਼ਨ ਦਿੱਤੀ ਸੀ ਵੀ ਜੇ ਤੁਸੀਂ ਸਾਡੇ ਤੋਂ ਜਿਹੜਾ ਪੈਸਾ ਲੈ ਕੇ ਸਾਨੂੰ ਵਾਪਸ ਕਰਨਾ ਆ, ਉਹ ਜਾਂ ਤਾਂ ਉਹਦਾ ਇੱਕ ਫਰੇਮਵਰਕ ਫਿਕਸ ਕੀਤਾ ਜਾਵੇ ਵੀ ਉਹ ਇੰਨੇ ਦਿਨਾਂ ਬਾਅਦ ਤੁਹਾਨੂੰ ਹਰ ਹਾਲਤ ਮਿਲੇਗਾ ਹੀ ਮਿਲੇਗਾ, ਫਿਰ ਤਾਂ ਹੈਗਾ ਠੀਕ ਹੈ। ਜਦੋਂ ਜਦੋਂ ਨਹੀਂ ਮਿਲੇਗਾ ਫਿਰ ਜਾਂ ਤੁਸੀਂ ਸਾਨੂੰ ਉਹਦੇ 'ਤੇ ਵੀ ਆਪਣਾ ਇੰਟਰਸਟ ਦਿਓ, ਠੀਕ ਹੈ, ਕਿ ਕਿਉਂਕਿ ਬੈਂਕ ਤੋਂ ਅਸੀਂ ਪੈਸੇ ਲੈ ਕੇ ਕੰਮ ਕਰਦੇ ਹਾਂ ਤਾਂ ਬੈਂਕ ਸਾਡੇ ਤੋਂ ਇੰਟਰਸਟ ਲੈਂਦਾ ਹੈ, ਅਤੇ ਜੇ ਅਸੀਂ ਜਦੋਂ ਸਾਨੂੰ ਪੈਸਾ ਸਾਡਾ ਵਾਪਸ ਨਹੀਂ ਮਿਲੇਗਾ ਤਾਂ ਸਾਨੂੰ ਹੋਰ ਪੈਸੇ ਬਾਰੋ ਕਰਨੇ ਪੈਣਗੇ ਬੈਂਕਾਂ ਤੋਂ, ਉਹਦੇ 'ਤੇ ਵੀ ਇੰਟਰਸਟ ਦੇਣਾ ਪਏਗਾ ਔਰ ਸਾਨੂੰ ਇੱਧਰੋਂ ਕੁਛ ਬੈਨੀਫਿਟ ਹੋਣਾ ਨਹੀਂ ਹੈ। ਸਰਕਾਰ ਨੂੰ ਸਭ ਤੋਂ ਪਹਿਲਾਂ ਇਹ ਜਿਹੜਾ ਅਸੀਂ ਉਹਨਾਂ ਨੇ ਜੀ ਐਸ ਟੀ ਦਾ ਕੀਤਾ, ਅਸੀਂ ਇਹਦੇ 'ਤੇ ਸਰਕਾਰ ਨੂੰ ਕਹਿੰਦੇ ਹਾਂ ਵੀ ਤੁਸੀਂ ਠੀਕ ਹੈ, ਸਾਡੇ ਵਾਸਤੇ ਵਧੀਆ ਕਰ ਦਿੱਤਾ, ਇਹਦੇ ਨਾਲ ਚੀਜ਼ਾਂ ਸਸਤੀਆਂ ਹੋ ਜਾਣਗੀਆਂ ਥੋੜ੍ਹੀਆਂ ਔਰ ਲੋਕਾਂ ਨੂੰ ਜਿਹੜੇ ਹੈਗੇ ਉਹਨਾਂ ਦੇ ਉੱਤੇ ਘੱਟ ਭਾਰ ਪਏਗਾ। ਜਿਹੜਾ ਅੱਗੇ ਉਹਦੀ ਪਰਚੇਸਿੰਗ ਸੀਗੀ ਔਖੀ ਸੀ, ਹੁਣ ਉਹ ਬੰਦੇ ਨੂੰ ਫਰਕ ਆ ਜਾਏਗਾ ਤਾਂ ਉਹਤੇ ਚੀਜ਼ ਹੋ ਜਾਏਗੀ। ਪਰ ਇਹਦੇ ਨਾਲ ਨਾਲ ਜਿਹੜਾ ਸਾਡਾ ਜੀ ਐਸ ਟੀ ਦਾ ਰਿਫੰਡ ਸਾਨੂੰ ਮਿਲਣਾ ਆ, ਉਹ ਸਾਨੂੰ ਜਿਹੜਾ ਹੈ ਬਹੁਤ ਜਲਦੀ ਤੋਂ ਜਲਦੀ ਮਿਲਣਾ ਚਾਹੀਦਾ। ਜਾਂ ਸਰਕਾਰ ਨੂੰ ਅਸੀਂ ਇੱਕ ਹੋਰ ਸੁਜੈਸ਼ਨ ਦਿੰਦੇ ਹਾਂ ਵੀ ਤੁਸੀਂ ਕੈਟੇਗਰਾਈਜ਼ ਕਰ ਦਿਓ ਵੀ ਜਿੱਦਾਂ ਸਾਈਕਲ ਇੰਡਸਟਰੀ ਆ, ਜਿਹੜੇ ਸਾਈਕਲ ਇੰਡਸਟਰੀ ਵਾਲੇ ਉਹਨਾਂ ਨੇ ਜਿਹੜਾ ਲੋਹਾ ਲੈਣਾ ਉਹ ਆਪਣਾ ਡੈਕਲੇਰੇਸ਼ਨ ਦਊਗਾ ਜਦੋਂ ਵੀ ਸਾਨੂੰ ਅਸੀਂ ਇਹ ਸਾਈਕਲ ਪਾਰਟਸ ਬਣਾਉਣੇ ਆ ਅਤੇ ਸਾਨੂੰ ਉਹਦੇ 'ਤੇ ਜਿਹੜਾ ਹੈਗਾ ਆ ਉਹ ਪੰਜ ਪਰਸੈਂਟ ਲਾ ਕੇ ਹੀ ਦਿੱਤਾ ਜਾਵੇ।
ਹੀ ਸਾਨੂੰ ਦਿੱਤਾ ਜਾਵੇ ਆਲਰੇਡੀ।
ਜੇ ਸਰਕਾਰ ਕੋਈ ਇੱਦਾਂ ਦੀ ਪ੍ਰੋਵੀਜ਼ਨ ਬਣਾ ਦੇਵੇ ਵੀ ਅਸੀਂ ਪੰਜ ਪਰਸੈਂਟ 'ਤੇ ਲੋਹਾ ਲਈਏ, ਕੰਮ ਕਰੀਏ। ਅਸੀਂ ਲੱਖ ਰੁਪਏ ਦਾ ਜੇ ਲੋਹਾ ਲਿਆ ਆ ਅਤੇ ਉਹਦੇ ਜਦੋਂ ਅਸੀਂ ਪ੍ਰੋਡਕਟ ਬਣਾਵਾਂਗੇ, ਉਹ ਇੱਕ ਲੱਖ ਦਸ ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ ਵੀ ਕੁਛ ਨਾ ਕੁਛ ਤਾਂ ਜਿਹੜਾ ਪ੍ਰੋਫਿਟ ਉਹਦੇ 'ਚ ਪੈਣਾ ਹੈ, ਅਤੇ ਉਹਦੇ ਅਸੀਂ ਪੈਸੇ ਐਕਸਟਰਾ ਜਮ੍ਹਾਂ ਕਰਵਾ ਦਈਏ, ਸਾਨੂੰ ਰਿਫੰਡ ਵਾਲਾ ਕੰਮ ਨਾ ਹੋਵੇ।
ਨਾ
ਇਹ ਜੇ ਕੰਮ ਹੋ ਜਾਏਗਾ ਨਾ, ਚਾਹੇ ਉਹ ਯਾਰਨ ਹੈ, ਚਾਹੇ ਉਹ ਲੋਹਾ ਆ, ਚਾਹੇ ਕੁਛ ਵੀ ਹੈਗਾ, ਜਦੋਂ ਵੀ ਜਿਹੜੇ ਰਾਅ ਮਟੀਰੀਅਲ ਆ, ਰਾਅ ਮਟੀਰੀਅਲ ਦੀ ਜਿਹੜੀ ਸਲੈਬ ਹੋਣੀ ਚਾਹੀਦੀ ਆ, ਉਹ ਹਮੇਸ਼ਾ ਥੱਲੇ ਹੋਣੀ ਚਾਹੀਦੀ ਆ, ਔਰ ਐਡਿਡ ਜਿਹੜੀ ਵੈਲਿਊ ਹੈਗੀ ਆ, ਉਹ ਸਾਨੂੰ ਜਮ੍ਹਾਂ ਕਰਾਉਣੀ ਚਾਹੀਦੀ ਹੈ ਸਰਕਾਰ ਨੂੰ।
ਰਾਅ ਮਟੀਰੀਅਲ ਜੋ ਵੀ ਹੈਗਾ ਫਲੈਟ
ਉਹਦੇ ਨਾਲ ਕੀ ਸਰਕਾਰ ਦਾ ਵੀ ਇੱਕ ਸਿਸਟਮ ਜਿਹੜਾ ਹੈਗਾ, ਲੱਖਾਂ ਬੰਦਾ ਜਿਹੜਾ ਇਸੇ ਕੈਲਕੂਲੇਸ਼ਨਾਂ 'ਚ ਲੱਗਿਆ ਆ ਵੀ ਇਹ ਬੰਦੇ ਨੇ ਪੈਸਾ ਜਮ੍ਹਾਂ ਹੋਏ ਕਿ ਨਹੀਂ, ਇਹਦਾ ਬਿੱਲ ਸਹੀ ਬਣਿਆ ਕਿ ਨਹੀਂ ਬਣਿਆ, ਇਹ ਉਹ ਸਾਰੇ ਕੰਮ ਖਤਮ ਹੋ ਜਾਣਗੇ। ਦੂਸਰੇ ਪਾਸੇ ਜਿਹੜੀ ਆਪਾਂ ਜੇ ਗੱਲ ਕਰਦੇ ਹਾਂ, ਜਿੱਦਾਂ ਜੀ ਐਸ ਟੀ ਦੇ ਵਿੱਚ ਸਰਕਾਰ ਸਾਨੂੰ ਕੀ ਕਹਿੰਦੀ ਵੀ ਅਸੀਂ ਕਿਸੇ ਬੰਦੇ ਤੋਂ ਉਸ ਮਟੀਰੀਅਲ ਲਿਆ, ਅਸੀਂ ਉਹਨੂੰ ਪੇਮੈਂਟ ਕਰਤੀ, ਉਹਨੇ ਜਿਸ ਬੰਦੇ ਤੋਂ ਲਿਆ ਸੀਗਾ ਉਹਨੇ ਕਰਤੀ। ਜੇ ਕਿਸੇ ਮਿੱਲ ਵਾਲੇ ਦੀ ਕੋਈ ਪ੍ਰੋਬਲਮ ਆ ਜਾਂ ਕਿਸੇ ਥਰਡ ਪਾਰਟੀ ਨੇ ਜਿਹਨੇ ਮਟੀਰੀਅਲ ਦਿੱਤਾ ਸੀ, ਜੇ ਉਹਦੀ ਪ੍ਰੋਬਲਮ ਆ ਤਾਂ ਸਾਡਾ ਸਾਰਾ ਸਿਸਟਮ ਰੋਕ ਦਿੰਦੀ ਹੈ ਸਰਕਾਰ। ਇਹ ਬਹੁਤ ਗਲਤ ਗੱਲ ਆ, ਕਿਉਂਕਿ ਅਸੀਂ ਤਾਂ ਆਪਣੇ ਵੱਲੋਂ ਪੂਰਾ ਸਹੀ ਕਰਕੇ ਸਾਨੂੰ ਜੋ ਮਿਲ ਮਿਲਿਆ ਅਸੀਂ ਉਹਦੇ ਹਿਸਾਬ ਨਾਲ ਪੇਮੈਂਟ ਦੇਤੀ, ਅਤੇ ਸਾਡੇ 'ਤੇ ਉਹਦੇ 'ਤੇ ਕੋਈ ਐਕਸ਼ਨ ਨਹੀਂ ਹੋਣਾ ਚਾਹੀਦਾ।
ਕੰਮ ਕਰ
ਇਹਦੇ 'ਚ ਵੀ ਸਰਕਾਰ ਨੂੰ ਸਰਕਾਰ ਨੂੰ ਸੁਧਾਰ ਕਰਨਾ ਚਾਹੀਦਾ ਵੀ ਥਰਡ ਪਾਰਟੀ ਦੀ ਜਿਹੜੀ ਵੈਰੀਫਿਕੇਸ਼ਨਾਂ ਕਰਦੇ ਫਿਰਦੇ ਆ ਇਹ, ਉਹ ਨਹੀਂ ਕਰਨੀ ਚਾਹੀਦੀ। ਔਰ ਡਿਪਾਰਟਮੈਂਟ ਜਿਹੜੇ ਸਰਕਾਰੀ ਹੈਗੇ ਆ, ਉਹਨਾਂ ਦੀ ਕਾਰਗੁਜ਼ਾਰੀ ਜਿਹੜੀ ਆ ਨਾ, ਉਹ ਇੱਕ ਬਹੁਤ ਛੋਟੇ ਛੋਟੇ ਜਿਹੜੇ ਸਾਡੇ ਬੰਦੇ ਹੁੰਦੇ ਆ, ਜਿਹੜੇ ਮਟੀਰੀਅਲ ਲੈ ਕੇ ਜਾ ਰਿਹਾ, ਉਹ ਰੇਹੜੀਆਂ 'ਤੇ ਜਾ ਰਿਹਾ ਜਾਂ ਠੇਲਿਆਂ 'ਤੇ ਜਾ ਰਿਹਾ, ਉਹਨਾਂ ਦੀ ਤਾਂ ਬਹੁਤ ਜ਼ਿਆਦਾ ਚੈਕਿੰਗ ਹੋ ਰਹੀ ਆ, ਅਤੇ ਜਿਹੜੇ ਵਿਦਆਊਟ ਬਿੱਲ ਟਰੱਕਾਂ ਦੇ ਟਰੱਕ ਜਾਂਦੇ ਪਏ ਆ, ਉਹਨਾਂ ਨੂੰ ਕੋਈ ਨਹੀਂ ਦੇਖ ਰਿਹਾ ਜਾ ਰਿਹਾ।
ਉਹਨਾਂ ਦੇ ਕੋਈ ਚੈੱਕ
ਉਹ ਕਿਉਂ ਉਹ ਹੋ ਰਿਹਾ? ਪਿੱਛੇ ਸਰਕਾਰ ਨੇ ਜਦੋਂ ਅਸੀਂ ਇਹ ਕੰਪਲੇਂਟ ਦਿੱਤੀ ਸੀ, ਉਸ ਤੋਂ ਬਾਅਦ ਉਹਨਾਂ ਨੇ ਐਕਸ਼ਨ ਲੈਣੇ ਸ਼ੁਰੂ ਕੀਤੇ ਸੀਗੇ, ਔਰ ਤੁਸੀਂ ਦੇਖਿਆ ਹੋਣਾ ਵੀ ਮੰਡੀ ਗੋਬਿੰਦਗੜ੍ਹ ਅਤੇ ਬਾਕੀ ਸਾਰੇ ਏਰੀਆ ਦੇ ਵਿੱਚ ਬਹੁਤ ਇਹਦਾ ਹੋਇਆ ਸੀ।
ਕਰ।
ਪਰ ਇਹ ਚੀਜ਼ ਹੈਗੀ ਆ, ਜੀ ਐਸ ਟੀ ਦੇ ਜਿਹੜੇ ਸਲੈਬ ਘਟਾਏ ਨੇ, ਇਹ ਸਰਕਾਰ ਨੇ ਇੱਕ ਵਧੀਆ ਉਪਰਾਲਾ ਕੀਤਾ ਆ। ਇਹਦੇ ਨਾਲ ਜਿੱਦਾਂ ਹੁਣ ਉਹਨਾਂ ਨੇ ਮੋਟਰਸਾਈਕਲ ਵਗੈਰਾ ਆਟੋ ਪਾਰਟਸ ਵਿੱਚ ਵੀ ਆ, ਸਿਲਾਈ ਮਸ਼ੀਨ ਵੀ ਹੈਗੀ ਆ, ਬਾਕੀ ਜਿਹੜੀਆਂ ਯੂਟਿਲਿਟੀ ਦੀ ਆਪਣੀਆਂ ਚੀਜ਼ਾਂ ਨੇ, ਉਹਨਾਂ ਵਿੱਚ ਵੀ ਬਹੁਤ ਘਟਾਏ ਨੇ ਰੇਟ। ਅਤੇ ਜਿਹੜੇ ਥੋੜ੍ਹੇ ਜਿਹੇ ਲਗਜ਼ਰੀ ਚੀਜ਼ਾਂ ਨੇ, ਜਿੱਦਾਂ ਜਿੱਦਾਂ ਚਾਹੇ ਉਹ ਵੱਡੇ ਮੋਟਰਸਾਈਕਲ ਨੇ, ਵੱਡੀਆਂ ਕਾਰਾਂ ਨੇ, ਸਾਰਾ ਕੁਛ ਹੈਗਾ, ਉਹਦੇ 'ਤੇ ਉਹਨਾਂ ਨੇ ਵਧਾਏ ਆ। ਪਰ ਆਮ ਪਬਲਿਕ ਵਾਸਤੇ ਜਿਹੜੀਆਂ ਚੀਜ਼ਾਂ ਨੇ ਨਾ, ਉਹਦੇ ਰੇਟ ਉਹਨਾਂ ਨੂੰ ਘਟਾ ਦੇ ਕੀਤੇ ਆ, ਜਿਹੜੇ ਘਟਾਏ ਆ, ਉਹਦਾ ਅਸੀਂ ਕਹਿੰਦੇ ਹਾਂ ਵੀ ਬਹੁਤ ਵਧੀਆ ਕੰਮ ਕੀਤਾ ਆ। ਉਹਦੇ ਨਾਲ ਹਰ ਬੰਦਾ ਜਿਹੜਾ ਹੈਗਾ ਉਹ ਚੀਜ਼ ਨੂੰ ਅਫੋਰਡੇਬਲੀ ਖਰੀਦ ਸਕੇਗਾ ਔਰ ਚੰਗਾ ਹੋ ਜਾਏਗਾ।
ਅੱਛਾ ਭਗਤ ਸਾਹਿਬ, ਮੇਰਾ ਇੱਕ ਆਖਰੀ ਸਵਾਲ ਹੈ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਅ, ਜਿਹੜਾ ਰਾਅ ਮਟੀਰੀਅਲ ਹੈ ਅ, ਉਸ ਤੇ ਜਿਹੜਾ ਟੈਕਸ ਹੈ ਉਹ ਉਹ ਵੱਧ ਹੈ ਤੇ ਜਿਹੜਾ ਤੁਸੀਂ ਦੇ ਰਹੇ ਹੋ ਅੱਗੇ ਉਸ ਤੇ ਉਹਨਾਂ ਨੇ ਘਟਾ ਦਿੱਤਾ ਅੱਗੇ। ਸੋ ਲੱਗਦਾ ਵੀ ਅ, ਲੁਧਿਆਣਾ ਦੇ ਵਿੱਚ ਬਹੁਤ ਸਾਰੀ ਐਮ ਐਸ ਐਮ ਈ ਹੈਗੀਆਂ ਨੇ, ਬਹੁਤ ਛੋਟੀ ਛੋਟੀਆਂ ਜਿਹੜੀਆਂ ਫੈਕਟਰੀਆਂ ਨੇ, ਸੋ ਉਹ ਉਹ ਡੇਲੀ ਬੇਸਿਸ ਤੇ ਕੰਮ ਕਰਦੀਆਂ ਨੇ, ਖਰੀਦਦੀਆਂ ਨੇ, ਹਾਲਾਂਕਿ ਉਹਨਾਂ ਦਾ ਬਜਟ ਬਹੁਤ ਵੱਡਾ ਨਹੀਂ ਹੁੰਦਾ। ਸੋ ਲੱਗਦਾ ਕਿ ਉਹਨਾਂ ਨੂੰ ਬੜੀ ਦਿੱਕਤ ਆਉਣ ਵਾਲੀ ਹੈ, ਕਿਉਂਕਿ ਅ, ਪੈਸਾ ਜੇ ਅਟਕ ਜਾਵੇ, ਜਿਵੇਂ ਜੀਐਸਟੀ ਰਿਫੰਡ ਹੈ, ਤਾਂ ਉਹ ਦਿੱਕਤਾਂ ਕਿਤੇ ਨਾ ਕਿਤੇ ਛੋਟੀ ਇੰਡਸਟਰੀ ਨੂੰ ਆਉਣ ਵਾਲੀ ਹੈ, ਛੋਟੇ ਕਾਰੋਬਾਰੀਆਂ ਨੂੰ।
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਉਹੀ ਗੱਲ ਕਹੀ ਹੈ ਨਾ ਵੀ ਜੇ ਇਹ ਇਨਵਰਟਡ ਡਿਊਟੀ ਜਿਹੜਾ ਸਿਸਟਮ ਹੈ ਵੀ ਵੱਡੇ ਮਹਿੰਗੇ ਭਾਅ 'ਤੇ ਚੀਜ਼ ਲੈ ਕੇ ਸਸਤੇ ਭਾਅ 'ਤੇ ਜਦੋਂ ਟੈਕਸ ਲਾ ਕੇ ਅਸੀਂ ਵੇਚਣੀ ਹੈ, ਇਹ ਹਮੇਸ਼ਾ ਹੀ ਕੰਪਲੀਕੇਟਡ ਹੁੰਦਾ ਆ।
ਇਹ ਚੀਜ਼ਾਂ ਸਰਕਾਰ ਨੂੰ ਇਹਦੇ ਵਿੱਚ ਵੀ ਹੁਣ ਧਿਆਨ ਕਰਨਾ ਚਾਹੀਦਾ ਕਿ ਫੋਰਨ ਦੇ ਵਿੱਚ ਕਿਤੇ ਵੀ ਇਹ ਸਿਸਟਮ ਨਹੀਂ ਹੈਗਾ। ਉੱਥੇ ਜਿਹੜਾ ਸਿਸਟਮ ਆ, ਜਾਂ ਤਾਂ ਐਟ ਪਾਰ ਆ, ਜੇ ਬਾਰਾਂ ਆ, ਜਿੱਦਾਂ ਹੁਣ ਆਟੋ ਪਾਰਟਸ ਆ, ਸਾਈਕਲ ਪਾਰਟਸ ਆ, ਜੇ ਇਹਨਾਂ ਨੇ ਪੰਜ ਕੀਤੇ ਆ ਤੇ ਸਾਰੇ ਆਟੋ ਪਾਰਟਸ ਵੀ ਪੰਜ 'ਤੇ ਕਰ ਦੇਣ, ਲੋਹਾ ਵੀ ਪੰਜ 'ਤੇ ਕਰ ਦੇਣ। ਉਹਦੇ ਵਿੱਚ ਕੀ ਹੈ, ਇਹਨਾਂ ਨੂੰ ਇਹਨਾਂ ਨੂੰ ਅਸੀਂ ਜਮ੍ਹਾਂ ਹੀ ਕਰਾਵਾਂਗੇ, ਜਿਹੜੇ ਵੀ ਪਾਰਟ ਬਣਾ ਕੇ ਬਣਾਵਾਂਗੇ। ਉਹ ਜਦੋਂ ਜਮ੍ਹਾਂ ਹੋਏਗਾ ਤਾਂ ਉਹਦੇ ਨਾਲ ਸਰਕਾਰ ਦੀ ਵੀ ਸਰਕਾਰ ਨੂੰ ਵੀ ਫਾਇਦਾ, ਸਾਨੂੰ ਵੀ ਫਾਇਦਾ, ਔਰ ਆਮ ਜਿਹੜਾ ਛੋਟਾ ਜਿਹੜਾ ਮੈਨੂਫੈਕਚਰਰ ਆ, ਉਹ ਸਮਾਲ ਸਾਈਕਲ ਦਾ ਜਾਂ ਉਹ ਮਾਈਕਰੋ ਸੈਕਟਰ ਦਾ ਬੰਦਾ ਆ, ਉਹਨਾਂ ਦੇ ਜਿਹੜੀ ਪੂੰਜੀ ਸਰਕਾਰ ਵੱਲ ਜਿਹੜੀ ਆ ਉਹ ਨਹੀਂ ਫਸੇਗੀ। ਕਿਉਂਕਿ ਦੇਖੋ, ਅੱਗੇ ਆਪਾਂ ਇਨਕਮ ਟੈਕਸ ਦੀ ਗੱਲ ਕਰਦੇ ਸੀ। ਇਨਕਮ ਟੈਕਸ ਦੇ ਵਿੱਚ ਜਦੋਂ ਸਾਡਾ ਰਿਫੰਡ ਆਉਂਦੇ ਸੀਗੇ, ਕਈ ਵਾਰ ਬੜਾ ਪ੍ਰੋਬਲਮ ਆਉਂਦੀ ਸੀ, ਆਉਂਦੇ ਨਹੀਂ ਸੀ। ਹੁਣ ਉਹਨਾਂ ਨੇ ਸਿਸਟਮ ਇੱਦਾਂ ਵਧੀਆ ਕਰਤਾ ਵੀ ਆਟੋਮੈਟਿਕਲੀ ਜਦੋਂ ਤੁਹਾਡਾ ਈਅਰ ਦੇ ਤੁਸੀਂ ਕਰਦੇ ਹੋ ਅਸੈਸਮੈਂਟ ਹੋ ਕੇ, ਨਾਲ ਹੀ ਤੁਹਾਡੇ ਰਿਫੰਡ ਤੁਹਾਨੂੰ ਚੈੱਕ ਬਾਈ ਪੋਸਟ ਘਰ ਆ ਜਾਂਦੇ ਆ। ਇਹਦਾ ਵੀ ਇੱਦਾਂ ਹੀ ਸਿਸਟਮ ਕਰਦੇ ਆ ਵੀ ਜਿਹੜੀ ਤੁਸੀਂ ਆਹ ਰਿਟਰਨ ਜਮ੍ਹਾਂ ਕਰਾਈ ਹੈ, ਇਹ ਰਿਟਰਨ ਦੇ ਤੀਹ ਦਿਨਾਂ ਦੇ ਬਾਅਦ ਜੋ ਵੀ ਹੈਗਾ ਉਹ ਤੁਹਾਡਾ ਰਿਫੰਡ ਤੀਹ ਦਿਨ ਦੇ ਵਿੱਚ ਵਿੱਚ ਤੁਹਾਨੂੰ ਵਾਪਸ ਆ ਜਾਵੇ, ਤਿੰਨ ਦਿਨਾਂ ਬਾਅਦ ਆਪਣਾ, ਅਤੇ ਉਹਦੇ ਨਾਲ ਜਿਹੜਾ ਹੈਗਾ ਫਿਰ ਕੰਮ ਕਰਨਾ ਔ ਆਸਾਨ ਹੋ ਜਾਏਗਾ। ਅਤੇ ਇਹ ਚੀਜ਼ ਦੇ ਉੱਤੇ ਸਰਕਾਰ ਨੂੰ ਧਿਆਨ ਕਰਨਾ ਚਾਹੀਦਾ। ਅਦਰਵਾਈਜ਼ ਜਿਹੜੀ ਛੋਟੀ ਇੰਡਸਟਰੀ ਆ, ਉਹਦੇ ਵਾਸਤੇ ਸਭ ਤੋਂ ਵੱਡੀ ਪ੍ਰੋਬਲਮ ਇਹੀ ਹੈ ਵੀ ਉਹਨਾਂ ਦੀ ਮਨੀ ਜਿਹੜੀ ਆ ਉਹ ਸਰਕਾਰ ਵੱਲ ਬਹੁਤ ਜਮ੍ਹਾਂ ਹੋ ਜਾਏਗੀ, ਉਹ ਟਾਈਮ ਦੇ ਉਹਦੇ ਨਾਲ ਔਖਾ ਹੋਣਗੇ, ਅਤੇ ਉਹਨੂੰ ਦੇਖਦੇ ਹੋਏ ਸਰਕਾਰ ਨੂੰ ਇਹ ਧਿਆਨ ਕਰਨਾ ਚਾਹੀਦਾ। ਬਾਕੀ ਘੱਟ ਕੀਤਾ ਜਿਹੜਾ, ਉਹਦੇ 'ਤੇ ਅਸੀਂ ਸਰਕਾਰ ਦਾ ਕਹਿੰਦੇ ਹਾਂ ਵੀ ਤੁਸੀਂ ਚੰਗਾ ਕੰਮ ਕੀਤਾ ਹੈ। ਸਰਕਾਰ ਦੇ ਮਾਲ ਜਿਹੜੇ ਘੱਟ ਕਰਾਉਣ ਦੇ ਨਾਲ ਆਮ ਪਬਲਿਕ ਦੇ ਉੱਤੇ ਜਿਹੜਾ ਹੈਗਾ ਭਾਰ ਘੱਟ ਜਾਏਗਾ ਔਰ ਉਹ ਖੁਸ਼ ਹੋਣਗੇ।